ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਹੋਰ ਸੁਣਾਓ, ਠੀਕ ਠਾਕ ਜੀ? ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੀ ਨਵੀਂ ਵੀਡੀਓ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਮੈਂ ਵਿਖਾਉਣ ਦਿਆਂ ਆਪਣਾ ਸਮੁੰਦਰੀ ਜਹਾਜ਼। ਇਹਦੇ ਵਿੱਚ ਮੈਂ ਤੁਹਾਨੂੰ ਵਿਖਾਉਣ ਦਿਆਂ ਵਾਂ ਵੀ ਆਪਣੀ ਜਿਹੜੀ ਸਮੁੰਦਰੀ ਜਹਾਜ਼ ਦੇ ਉੱਤੇ ਆਪਣੀ ਜਿਹੜੀ ਲਾਈਫ ਆ ਉਹ ਕਿਵੇਂ ਦੀ ਹੁੰਦੀ ਆ, ਆਪਾਂ ਕਿਵੇਂ ਰਹਿੰਦੇ ਸਹਿੰਦੇ ਆ, ਕਿਵੇਂ ਕੰਮ ਕਰਦੇ ਆ। ਪਹਿਲੀਆਂ ਤਿੰਨ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵਿਖਾ ਚੁੱਕਾ ਵਾਂ ਵੀ ਆਪਾਂ ਅੱਗੋਂ ਸਟਾਰਟ ਕੀਤਾ ਸੀ ਪੂਰਾ ਆਪਣਾ ਜਹਾਜ਼ ਵਿਖਾਉਣਾ ਤੁਹਾਨੂੰ, ਤਾਂ ਗੇੜਾ ਕੱਢ ਕੇ ਫਿਰ ਆਹ ਜਿਹੜੀ ਆਪਣੀ ਰਿਹਾਇਸ਼ ਹੈ, ਜਿਹੜੀ ਅਕਮੋਡੇਸ਼ਨ ਜਿਹਨੂੰ ਕਹਿੰਦੇ ਆ, ਇਹਦੇ ਵਿੱਚੋਂ ਤੁਹਾਨੂੰ ਮੈਂ ਉੱਪਰੋਂ ਦੀ ਵਿਖਾਉਂਦਾ ਵਿਖਾਉਂਦਾ ਤੁਰਿਆ ਆਉਂਦਿਆਂ ਹਾਂ। ਤੇ ਇਸ ਜਗ੍ਹਾ ਤੇ ਆ ਕੇ ਆਪਾਂ ਜਿਹੜੀ ਸੀ ਇਹ ਵੀਡੀਓ ਆਪਾਂ ਰੋਕਤੀ ਸੀ। ਇੱਕੋ ਵੀਡੀਓ ਦੇ ਵਿੱਚ ਸਾਰਾ ਕੁਝ ਵਿਖਾਉਣਾ ਮੁਸ਼ਕਲ ਹੈ, ਤਾਂ ਕਰਕੇ ਮੈਂ ਇਹਨੂੰ ਹਿੱਸਿਆਂ ਦੇ ਵਿੱਚ ਬਣਾਉਣ ਦਿਆਂ ਵਾਂ। ਜੇ ਤੁਸੀਂ ਆਪਣੀਆਂ ਪਿਛਲੀਆਂ ਤਿੰਨ ਵੀਡੀਓ ਨਹੀਂ ਵੇਖੀਆਂ ਤੇ ਤੁਸੀਂ ਉਹ ਜ਼ਰੂਰ ਵੇਖੋ, ਤਾਂ ਜੋ ਤੁਹਾਨੂੰ ਇੱਥੋਂ ਪਤਾ ਲੱਗ ਜੇ ਵੀ ਇੱਥੋਂ ਤੱਕ ਮੈਂ ਤੁਹਾਨੂੰ ਕੀ ਵਿਖਾਇਆ ਵਾ। ਤੇ ਇਹ ਤੋਂ ਅੱਗੇ ਹੁਣ ਆਪਾਂ ਆਹ ਆਪਣੀ ਨਵੀਂ ਵੀਡੀਓ ਸਟਾਰਟ ਕਰਾਂਗੇ ਤੇ ਇਹਦੇ ਵਿੱਚ ਮੈਂ ਤੁਹਾਨੂੰ ਵਿਖਾਊਂਗਾ ਕਿ ਆਪਣੀ ਰਿਹਾਇਸ਼ ਕਿਵੇਂ ਦੀ ਆ, ਆਪਣੇ ਕਮਰੇ ਕਿਵੇਂ ਦੇ ਆ। ਅੱਜ ਮੈਂ ਤੁਹਾਨੂੰ ਆਪਣਾ ਕਮਰਾ ਵਿਖਾਊਂਗਾ, ਫਿਰ ਅਸੀਂ ਕਿੱਥੇ ਬਹਿ ਕੇ ਰੋਟੀ ਪਾਣੀ ਖਾਂਦੇ ਆ ਉਹ ਵਿਖਾਊਂਗਾ ਸਾਰਾ ਹੀ। ਇਸ ਤਰ੍ਹਾਂ ਇੱਕ ਮੰਜ਼ਿਲ, ਇੱਕ ਇੱਕ ਮੰਜ਼ਿਲ ਦੇ ਉੱਤੇ ਕਿਵੇਂ ਕਿਵੇਂ ਦਾ ਹਿਸਾਬ ਕਿਤਾਬ ਹੈ ਉਹ ਮੈਂ ਤੁਹਾਨੂੰ ਸਾਰਾ ਵਿਖਾਊਂਗਾ, ਠੀਕ ਹੈ। ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇੱਥੋਂ ਤੱਕ ਵਿਖਾਤਾ ਸੀ। ਇਹ ਜਿਹੜਾ ਆਪਣਾ ਬਹਿ ਕੇ ਜਿੱਥੇ ਆਪਾਂ ਟੀਵੀ ਵੇਖਦੇ ਆ, ਇਹ ਉਹ ਜਗ੍ਹਾ ਵਾ, ਠੀਕ ਹੈ। ਕਰੂ ਡੇ ਰੂਮ ਇਹਨੂੰ ਕਹਿੰਦੇ ਆ। ਇੱਥੋਂ ਤੱਕ ਮੈਂ ਤੁਹਾਨੂੰ ਵੀਡੀਓ ਵਿਖਾਤੀ ਤੇ ਆਜੋ ਹੁਣ ਮੈਂ ਤੁਹਾਨੂੰ ਵਿਖਾਉਣਾ ਵਾ ਕਿ ਇਹ ਤੋਂ ਅੱਗੇ ਆਪਣੇ ਜਹਾਜ਼ ਦੇ ਉੱਤੇ ਕੀ ਹੈਗਾ ਤੇ ਮੇਰਾ ਕਮਰਾ ਕਿਵੇਂ ਦਾ, ਠੀਕ ਹੈ ਜੀ। ਹਾਂ, ਕੁਛ ਇੱਥੋਂ ਤੱਕ ਮੈਂ ਤੁਹਾਨੂੰ ਵਿਖਾਤਾ ਸੀ, ਠੀਕ ਹੈ। ਆਹ ਪੂਰਾ ਸਿਸਟਮ ਇੱਥੋਂ ਦਾ ਇੱਕ ਵਾਰ ਤੁਸੀਂ ਫਿਰ ਝਾਤੀ ਮਾਰ ਲਓ। ਪਿਛਲੀਆਂ ਦੋਵੇਂ ਜਿਹੜੀਆਂ ਤਿੰਨੇ ਵੀਡੀਓ ਮੈਂ ਪਾਈਆਂ ਉਹ ਪਹਿਲਾਂ ਵੇਖ ਲਿਓ, ਫਿਰ ਤੁਹਾਨੂੰ ਇੱਥੋਂ ਤੱਕ ਪਤਾ ਲੱਗ ਜੂ ਵੀ ਮੈਂ ਤੁਹਾਨੂੰ ਕੀ ਕੀ ਦਿਖਾਇਆ ਸੀ। ਤੇ ਆਜੋ ਫਿਰ ਇੱਥੋਂ ਜਿਸ ਤਰ੍ਹਾਂ ਆਹ ਜਿਹੜੇ ਹੁਣ ਤੁਸੀਂ ਵੇਖਣ ਦੇ ਜੇ ਨਾ, ਇਹ ਇਹਨੂੰ ਐਲੀਵੇ ਕਹਿ ਦਿੰਦੇ ਆ, ਜਿਸ ਤਰ੍ਹਾਂ ਹੁਣ ਬਰਾਂਡੇ ਵਾਂਗੂ ਹੁੰਦਾ, ਹੋਟਲ ਦੇ ਵਾਂਗੂ ਹੀ ਕਮਰੇ ਬਣੇ ਦੋਹੀਂ ਬੰਨੇ। ਤੇ ਆਹ ਦਰਵਾਜ਼ੇ ਹੁੰਦੇ ਕਮਰਿਆਂ ਦੇ। ਇੱਧਰ ਸਾਰੇ ਆਪਣੇ ਨਾਲ ਦੇ ਕਰੂ ਰਹਿੰਦਾ ਵਾ ਸਾਰਾ। ਬਾਈ ਜਾਣੇ ਆਪਾਂ ਇਸ ਜਹਾਜ਼ ਦੇ ਉੱਤੇ ਟੋਟਲ ਰਹਿੰਦੇ ਆ। ਤੇ ਆਜੋ ਮੈਂ ਤੁਹਾਨੂੰ ਵਿਖਾਉਣਾ ਆਪਣਾ ਕਮਰਾ। ਤੇ ਆਹ ਵਾ ਮੇਰਾ ਕਮਰਾ, ਇੱਥੇ ਮੇਰਾ ਨਾਂ ਲਿਖਿਆ ਵਾ, ਆਹ ਅੱਗੇ ਮੇਰਾ ਰੈਂਕ ਲਿਖਿਆ ਵਾ ਤੇ ਅੱਗੇ ਮੇਰੀਆਂ ਡਿਊਟੀਆਂ ਲਿਖੀਆਂ, ਜਿਹੜੀਆਂ ਜਿਹੜੀਆਂ ਐਮਰਜੈਂਸੀ ਦੇ ਵਿੱਚ ਮੇਰੀਆਂ ਡਿਊਟੀਆਂ, ਮੇਰਾ ਨਾਂ ਲਿਖਿਆ, ਠੀਕ ਹੈ। ਤੇ ਇੱਥੋਂ ਜਦੋਂ ਆਪਾਂ ਐਂਟਰੀ ਕਰਦੇ ਹਾਂ ਤੇ ਇੱਦਾਂ ਦਾ ਕੁਛ ਵੇਖਣ ਨੂੰ ਆਪਣਾ ਜਿਹੜਾ ਕਮਰਾ ਉਹ ਲੱਗਦਾ ਏ, ਠੀਕ ਹੈ ਜੀ। ਅੰਦਰ ਐਂਟਰ ਹੁੰਦਿਆਂ ਸਾਰ ਹੀ ਪਹਿਲਾਂ ਤਾਂ ਤੁਸੀਂ ਇੱਕ ਤਰ੍ਹਾਂ ਝਾਤੀ ਮਾਰ ਲਓ, ਇਸ ਤਰ੍ਹਾਂ ਦਾ ਕੁਛ ਹੈਗਾ ਵਾ। ਬਾਅਦ 'ਚ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਦਾ ਵੀ ਆਪਣੇ ਕਮਰੇ ਦੇ ਵਿੱਚ ਕੀ ਕੀ ਸੁੱਖ ਸੁਵਿਧਾ ਆਪਾਂ ਨੂੰ ਮਿਲਦੀ ਹੈ, ਠੀਕ ਹੈ ਜੀ। ਤੇ ਇੱਧਰ ਜਦੋਂ ਆਪਾਂ ਐਂਟਰ ਕਰਦੇ ਹਾਂ ਤੇ ਐਂਟਰ ਕਰਦੇ ਹਾਂ ਇਸ ਬੰਨੇ ਲੰਬਾਰੀ। ਲੰਬਾਰੀ ਦੇ ਵਿੱਚ ਆਪਣੇ ਪਏ ਆ ਕੱਪੜੇ, ਠੀਕ ਆ। ਕੱਪੜੇ ਆਪਾਂ ਰੱਖੇ ਆ ਬਾਬਾ ਜੀ ਉੱਪਰ ਗੁਟਕਾ ਸਾਹਿਬ, ਤੇ ਅੱਗੇ ਆਪਣੇ ਆ ਗਏ ਸਾਰੇ ਕੱਪੜੇ ਕੱਪੜੇ ਕੱਪੜੇ, ਠੀਕ ਹੈ। ਇਹਦੇ ਵਿੱਚ ਥੱਲੇ ਬੂਟ ਵਗੈਰਾ ਸਾਰਾ ਕੁਛ ਰੱਖ ਸਕਦੇ ਹਾਂ ਆਪਾਂ। ਦਰਾਜ ਬੜੇ ਵਧੀਆ ਬਣੇ ਆ, ਸਟੋਰੇਜ ਬੜੀ ਆ, ਸਟੋਰੇਜ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਹੈ। ਇੱਧਰ ਵੀ ਆਪਾਂ ਜਿਹੜੇ ਕੱਪੜੇ ਰੱਖੇ ਆ, ਠੀਕ ਹੈ। ਆਪਣਾ ਲਗੇਜ ਪਿਆ ਵਾ, ਜਾਣ ਲੱਗਿਆ ਇਹਦੇ ਵਿੱਚ ਕੱਪੜੇ ਪੈਕ ਕਰਕੇ ਤੇ ਘਰ ਨੂੰ ਚੱਲ ਜਾਂਗੇ। ਅਗਲੇ ਮਹੀਨੇ ਮੈਂ ਘਰੇ ਚੱਲ ਜਾਣਾ ਵਾ ਨਵੰਬਰ ਦੇ ਵਿੱਚ, ਫਿਰ ਤੁਹਾਨੂੰ ਪਿੰਡ ਮਿਲਾਂਗੇ, ਉੱਥੇ ਨਵੇਂ ਵਲੌਗ ਪਾਇਆ ਕਰਾਂਗੇ। ਤੇ ਇੱਦਾਂ ਕੋਈ ਸ਼ੀਸ਼ਾ ਹੁੰਦਾ, ਇਹਦੇ 'ਚ ਆਪਾਂ ਖਲੋ ਕੇ ਤਿਆਰ ਹੋ ਸਕਦੇ ਹਾਂ, ਠੀਕ ਹੈ ਜੀ। ਤੇ ਅੱਗੇ ਆਵੇ ਆਪਣੀ ਆਹ ਜਿਹੜਾ ਟੇਬਲ ਆ ਨਾ, ਇਹਦੇ ਵਿੱਚ ਲੱਗੀ ਆ ਥੱਲੇ ਫਰਿੱਜ। ਇਹ ਮੈਂ ਤੁਹਾਨੂੰ ਵਿਖਾਉਣਾ ਵਾ। ਇਹ ਛੋਟੀ ਜਿਹੀ ਫਰਿੱਜ ਆਪਣੇ ਯੂਸ ਵਾਸਤੇ ਲੱਗੀ ਹੁੰਦੀ ਆ। ਇਹਦੇ ਵਿੱਚ ਆਪਾਂ ਆਪਣਾ ਜ਼ਰੂਰੀ ਥੋੜ੍ਹਾ ਬਹੁਤ ਸਮਾਨ ਖਾਣ ਪੀਣ ਦਾ ਰੱਖ ਸਕਦੇ ਹਾਂ, ਪਾਣੀ ਠੰਡਾ ਰੱਖ ਸਕਦੇ ਹਾਂ, ਠੀਕ ਹੈ। ਇੱਦਾਂ ਦਾ ਕੋਈ ਹਿਸਾਬ ਕਿਤਾਬ ਹੁੰਦਾ, ਛੋਟੀ ਫਰਿੱਜ ਹੁੰਦੀ ਹੈ ਆਪਣੇ ਵਰਤੋਂ ਵਾਸਤੇ। ਸਿੰਗਲ ਬੈੱਡ ਲੱਗਾ ਹੁੰਦਾ, ਠੀਕ ਹੈ, ਸਿੰਗਲ ਬੈੱਡ ਹੁੰਦਾ ਵਾ। ਇਹਦੇ ਵਿੱਚ ਥੱਲੇ ਵੀ ਸਟੋਰੇਜ ਹੈਗੀ ਆ। ਆਹ ਥੱਲੇ ਜਿਹੜੇ ਨਾ ਵੇਖਣ ਦਾ ਤੁਸੀਂ ਖਾਨੇ ਬਣੇ, ਇਹਦੇ 'ਚ ਵੀ ਸਟੋਰੇਜ ਆ, ਆਪਾਂ ਕੱਪੜੇ ਵਗੈਰਾ ਇਹਦੇ 'ਚ ਵੀ ਰੱਖ ਸਕਦੇ ਹਾਂ ਆਪਣੇ।
ਠੀਕ ਹੈ। ਛੋਟਾ ਜਿਹਾ ਇੱਕ ਟੇਬਲ ਹੁੰਦਾ ਵਾ ਲਾਗੇ ਤੇ ਇਹਦੇ 'ਤੇ ਆਪਣਾ ਸਮਾਨ ਥੋੜ੍ਹਾ ਬਹੁਤ ਰੱਖ ਸਕਦੇ ਹਾਂ। ਤੇ ਇੱਕ ਛੋਟੀ ਆਪਣੀ ਲਾਈਟ ਹੁੰਦੀ ਹੈ, ਸਟੱਡੀ ਲਾਈਟ, ਰਾਤ ਨੂੰ ਜੇ ਕੋਈ ਬੁੱਕ ਵਗੈਰਾ ਪੜ੍ਹਨੀ ਆ ਤੇ ਆਪਣਾ ਬੈੱਡ 'ਤੇ ਲੰਮੇ ਪੈ ਕੇ ਆਪਾਂ ਪੜ੍ਹ ਸਕਦੇ ਹਾਂ। ਅੱਛਾ, ਤੁਸੀਂ ਇੱਕ ਚੀਜ਼ ਪੁੱਛਦੇ ਹੋ ਵੀ ਜਦੋਂ ਜਹਾਜ਼ ਆਪਣਾ ਹਿੱਲਦਾ ਵਾ ਤੇ ਆਪਣਾ ਸਮਾਨ ਡਿੱਗਦਾ ਨਹੀਂ, ਜਿਸ ਤਰ੍ਹਾਂ ਹੁਣ ਆਹ ਪਈਆਂ ਸ਼ੀਸ਼ੀਆਂ ਪਈਆਂ ਵਾ, ਪੱਖਾ ਪਿਆ ਵਾ, ਡਿੱਗਦਾ ਕਿਉਂ ਨਹੀਂ ਗਾ? ਤੇ ਆਹ ਨਾ ਤੁਸੀਂ ਚੀਜ਼ ਨੋਟ ਕਰਿਓ, ਆਹ ਵੇਖਣ ਦਾ ਜੇ ਨਾ, ਇਹਨੂੰ ਕਹਿੰਦੇ ਐਂਟੀ ਸਕਿੱਡ ਮੈਟ। ਇਹ ਕੁਛ ਇੱਦਾਂ ਦਾ ਬਣਿਆ ਹੁੰਦਾ ਵੀ ਇਹਦੇ ਉੱਤੇ ਕੋਈ ਚੀਜ਼ ਰੱਖ ਦਈਏ ਨਾ ਤੇ ਉਹ ਸਲਿੱਪ ਨਹੀਂ ਹੁੰਦੀ ਛੇਤੀ ਕਿਤੇ। ਜਿਸ ਤਰ੍ਹਾਂ ਆਹ ਰੱਖੀ ਹੈ ਨਾ ਤੇ ਇਹਦੇ ਉੱਤੋਂ ਸਲਿੱਪ ਨਹੀਂ ਹੋਣੀ, ਠੀਕ ਆ। ਤੇ ਜਹਾਜ਼ ਭਾਵੇਂ ਥੋੜ੍ਹਾ ਬਹੁਤ ਹਿੱਲੇ ਵੀ ਤੇ ਕੋਈ ਇਹ ਨਹੀਂ ਆ ਵੀ ਚੀਜ਼ ਉੱਤੋਂ ਤਿਲਕ ਕੇ ਥੱਲੇ ਡਿੱਗ ਪਊਗੀ। ਤੇ ਬਾਕੀ ਆਪਾਂ ਵੈਸੇ ਜਦੋਂ ਜਹਾਜ਼ ਹਿੱਲਣ ਲੱਗ ਪੈਂਦਾ ਸਮੁੰਦਰ ਦੇ ਵਿੱਚ, ਹੁਣ ਤੇ ਆਪਾਂ ਚੱਲਣ ਦਿਆ ਇਸ ਟਾਈਮ ਜਹਾਜ਼ ਵੇਖ ਲਓ, ਹੁਣ ਇਸ ਟਾਈਮ ਜਹਾਜ਼ ਚੱਲਣ ਦਿਆ ਵਾ ਘੱਟੋ ਘੱਟ ਤੀਹ ਪੈਂਤੀ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਨਾਲ। ਤੇ ਆਹ ਤੁਸੀਂ ਪਾਣੀ ਦੀ ਬੋਤਲ ਵੇਖ ਲਓ ਕਿੰਨਾ ਕੁ ਹਿੱਲਣ ਦਿਆ ਕਿਤੇ, ਆਹ ਮਾੜਾ ਮਾੜਾ ਤੁਹਾਨੂੰ ਇੰਨਾ ਕੁ ਹਿੱਲਦਾ ਜਾਪਣ ਦਿਆ ਹੋਣਾ, ਵੇਖੋ ਆਹ ਮਾੜਾ ਮਾੜਾ ਪਾਣੀ ਹਿੱਲਣ ਦਿਆ ਨਾ। ਬਸ ਹੁਣ ਨੋਰਮਲ ਕੰਡੀਸ਼ਨ ਦੇ ਵਿੱਚ ਜਹਾਜ਼ ਇੰਨਾ ਕੁ ਹਿੱਲਦਾ ਜੇ, ਇਹ ਤੋਂ ਵੱਧ ਜਹਾਜ਼ ਨਹੀਂ ਹਿੱਲਦਾ। ਹਾਂ, ਜਦੋਂ ਸਮੁੰਦਰ ਦੇ ਵਿੱਚ ਮੌਸਮ ਖਰਾਬ ਹੋ ਜੇ, ਛੱਲਾਂ ਆਉਣ ਲੱਗ ਪੈਣ, ਫਿਰ ਇਹ ਥੋੜ੍ਹਾ ਥੋੜ੍ਹਾ ਐਂ ਹਿੱਲਣ ਲੱਗ ਪੈਂਦਾ, ਵੱਧਦਾ ਜਾਂਦਾ ਵੱਧਦਾ ਜਾਂਦਾ, ਉਦੋਂ ਫਿਰ ਅਸੀਂ ਸਮਾਨ ਨੂੰ ਸਾਰਾ ਸਿਕਿਉਰ ਕਰਦੇ ਹਾਂ, ਠੀਕ ਹੈ। ਇੱਧਰ ਅੱਗੇ ਆ ਗਿਆ ਆਪਣਾ ਸੋਫਾ ਆਪਣੇ ਬਹਿਣ ਵਾਸਤੇ, ਠੀਕ ਹੈ। ਬਾਕੀ ਤੁਸੀਂ ਪੁੱਛਿਆ ਸੀ ਵੀ ਕੰਮ ਇਹਨਾਂ ਕਮਰਿਆਂ ਦੇ ਵਿੱਚ ਤੁਹਾਡੀ ਤੁਹਾਡੀ ਸਫਾਈ ਬੜੀ ਹੁੰਦੀ ਆ ਤੇ ਸਫਾਈ ਕੌਣ ਕਰਦਾ ਵਾ, ਤੇ ਅਸੀਂ ਆਪੋ ਆਪਣੇ ਏਰੀਏ ਦੀ ਸਫਾਈ ਆਪ ਹੀ ਕਰਦੇ ਹਾਂ। ਜਿਸ ਤਰ੍ਹਾਂ ਮੇਰੇ ਰੂਮ ਦੀ ਸਫਾਈ ਮੈਂ ਆਪ ਹੀ ਕਰਨੀ ਆ, ਉਹ ਵੇਖ ਲਓ ਝਾੜੂ ਪਿਆ, ਸਕੂਪ ਪਿਆ, ਠੀਕ ਹੈ ਜੀ। ਆਪਣੇ ਕਮਰੇ ਦੀ ਸਫਾਈ ਆਪ ਹੀ ਕਰਨੀ ਆ, ਇੱਥੇ ਇਹ ਨਹੀਂ ਆ ਵੀ ਸਫਾਈ ਕਰਨ ਨੂੰ ਵੱਖਰੇ ਬੰਦੇ ਹੁੰਦੇ ਆ। ਇਸ ਤਰ੍ਹਾਂ ਜਦੋਂ ਆਪਾਂ ਬਾਰੀ ਖੋਲ੍ਹਦੇ ਹਾਂ, ਦੋ ਬਾਰੀਆਂ ਵਾ ਬਾਹਰੋਂ ਵੇਖਣ ਵਾਸਤੇ, ਤੇ ਆਹ ਵੇਖੋ ਬਾਹਰੋਂ ਤੁਸੀਂ ਕੁਛ ਝਾਤੀ ਮਾਰ ਲਓ, ਆਹ ਆਪਣੇ ਜਹਾਜ਼ ਦੇ ਉੱਤੇ ਕੰਟੇਨਰ ਲੋਡ ਆ ਸਾਰੇ, ਆਹ ਵੇ ਉੱਪਰ ਤੱਕ ਸਾਰੇ ਐਂ ਚਾਰ ਚੁਫੇਰੇ ਤੁਸੀਂ ਵੇਖੋ ਕੰਟੇਨਰ ਲੋਡ ਆ। ਆਪਣੀ ਬਾਰੀ ਤੋਂ ਬਾਹਰ ਨੂੰ ਕੁਛ ਇੱਦਾਂ ਦਾ ਵਿਊ ਵੇਖਣ ਨੂੰ ਮਿਲਦਾ ਆਪਾਂ ਨੂੰ, ਕੰਟੇਨਰ ਹੀ ਵੇਖਣ ਨੂੰ ਮਿਲਦੇ ਆ। ਜਹਾਜ਼ ਆਪਣਾ ਇਸ ਟਾਈਮ ਚੱਲਣ ਦਿਆ ਵਾ, ਠੀਕ ਆ। ਆਹ ਹੋ ਗਈ ਬਾਰੀ, ਤੇ ਅੱਗੇ ਆ ਥੋੜ੍ਹੀ ਜਿਹੀ ਇੱਕ ਸੋਹਣੀ ਜਿਹੀ ਲਾਈਟ ਆ ਕੈ ਕੈ ਆਪਣਾ ਕਮਰੇ ਦੇ ਵਿੱਚ ਡੈਕੋਰੇਸ਼ਨ ਵਾਸਤੇ, ਇੱਦਾਂ ਦੀ ਇਹ ਜਗਦੀ ਕੁਛ ਵੇਖਣ ਨੂੰ ਲੱਗਦੀ। ਤੇ ਇੱਧਰ ਬਾਅਦ ਵਿੱਚ ਜਦੋਂ ਆਪਾਂ ਘੁੰਮ ਜਾਂਦੇ, ਇੱਧਰ ਆ ਜਾਂਦਾ ਆਪਣਾ ਸਟੱਡੀ ਟੇਬਲ, ਠੀਕ ਹੈ। ਇਹਦੇ ਉੱਤੇ ਆਪਾਂ ਬਹਿ ਕੇ ਆਪਣਾ ਕੋਈ ਪੜ੍ਹਾਈ ਕਰਨੀ ਆ, ਕੁਛ ਕਰਨਾ ਤੇ ਆਪਾਂ ਇੱਥੇ ਕਰ ਸਕਦੇ ਹਾਂ। ਦਰਾਜ ਇਹਦੇ ਵਿੱਚ ਵੀ ਆਵੇ ਬਣੇ ਆ ਸਾਰੇ, ਠੀਕ ਹੈ। ਇੱਦਾਂ ਹੀ ਜਿਸ ਤਰ੍ਹਾਂ ਆਪਾਂ ਵੇਖਦੇ ਹਾਂ, ਸਾਰਾ ਆਪਣਾ ਸਮਾਨ ਇਹਦੇ ਵਿੱਚ ਪਿਆ। ਆਪਣੇ ਮੈਲੇ ਕੱਪੜੇ ਜਿਹੜੇ ਉਹ ਆਪਾਂ ਬਕਟ ਦੇ ਵਿੱਚ ਪਾ ਕੇ ਰੱਖ ਦੇਣੇ ਆ। ਧੋਣ ਵਾਸਤੇ ਥੱਲੇ ਆਪਣੇ ਲਾਂਡਰੀ ਹੈਗੀ ਆ, ਉਹਦੇ ਵਿੱਚ ਵਾਸ਼ਿੰਗ ਮਸ਼ੀਨਾਂ, ਡਰਾਇਰ ਸਾਰਾ ਕੁਛ ਲੱਗਾ ਵਾ, ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਵਿਖਾਊਂਗਾ। ਸਾਰਾ ਕੁਛ ਜਿਹੜਾ ਵਾ ਉਹ ਇੱਕ ਵੀਡੀਓ ਦੇ ਵਿੱਚ ਵਿਖਾਉਣਾ ਪੋਸੀਬਲ ਨਹੀਂ ਹੈਗਾ, ਤਾਂ ਕਰਕੇ ਤੁਸੀਂ ਆਪਣੀਆਂ ਪਿਛਲੀਆਂ ਵੀਡੀਓ ਵੇਖ ਲਓ ਤੇ ਆਪਣੇ ਚੈਨਲ ਨੂੰ ਫੋਲੋ ਵੀ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜਿਹੜਾ ਨਾ ਉਹ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਜੋ ਮੈਂ ਨਵੀਂ ਵੀਡੀਓ ਪਾਵਾਂ ਨਾ ਉਹਦਾ ਫਿਰ ਤੁਹਾਨੂੰ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦਾ ਰਹੇ ਤੇ ਤੁਹਾਨੂੰ ਪਤਾ ਲੱਗ ਜੂ ਵੀ ਹਾਂ ਮੈਂ ਨਵੀਂ ਵੀਡੀਓ ਪਾਤੀ ਹੈ, ਹਨਾ। ਤੇ ਜੇ ਵੀਡੀਓ ਵਧੀਆ ਲੱਗੇ ਤੇ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਫਿਰ ਮੈਨੂੰ ਪਤਾ ਲੱਗ ਜਾਂਦਾ ਵੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੈ, ਠੀਕ ਹੈ। ਅੱਛਾ, ਆਪਣੀ ਇੰਸਟਾਗ੍ਰਾਮ ਦੀ ਵੀਡੀਓ ਦੇ ਵਿੱਚ ਮੈਂ ਇਹ ਕਮਰਾ ਵਿਖਾਇਆ ਸੀ ਤੇ ਉੱਥੇ ਆਪਾਂ ਨੂੰ ਬੰਦਿਆਂ ਨੇ ਪੁੱਛਿਆ ਸੀ ਵੀ ਇਹਦੇ ਵਿੱਚ ਤੁਹਾਡਾ ਸਾਹ ਨਹੀਂ ਘੁੱਟੀਦਾ, ਵੀ ਜਿਸ ਤਰ੍ਹਾਂ ਜਹਾਜ਼ ਦੇ ਵਿੱਚ ਤੁਹਾਡਾ ਕਮਰਾ ਵਾ ਤੇ ਇਹਦੇ ਵਿੱਚ ਤੁਹਾਡਾ ਸਾਹ ਘੁੱਟੀਦਾ ਹੋਣਾ। ਤੇ ਉਹ ਤੁਹਾਨੂੰ ਮੈਂ ਦੱਸਾਂ ਵੀ ਆਪਣਾ ਜਿਹੜਾ ਨਾ ਸੈਂਟਰਲ ਏ ਸੀ ਯੂਨਿਟ ਲੱਗਾ ਹੁੰਦਾ ਵਾ, ਠੰਡੀ ਹਵਾ ਇਹਦੇ ਵਿੱਚੋਂ ਪੂਰੀ ਵਧੀਆ ਕੈਬਿਨ। ਆਪਾਂ ਵੇਖ ਲਓ ਜਿੰਨੀ ਮਰਜ਼ੀ ਗਰਮੀ, ਹੁਣ ਆਪਾਂ ਗਰਮ ਇਲਾਕੇ ਦੇ ਵਿੱਚ ਆ, ਜਿਸ ਤਰ੍ਹਾਂ ਦੀ ਆਪਣੇ ਪੰਜਾਬ 'ਚ ਗਰਮੀ ਆ ਨਾ ਉੱਦਾਂ ਦੀ ਗਰਮੀ ਆ। ਤੇ ਮੈਂ ਰਜਾਈ ਲੈ ਕੇ ਸੌਂਦਾ ਜੇ, ਵੇਖ ਲਓ ਹਮੇਸ਼ਾ ਰਜਾਈ ਲੈ ਕੇ ਸੌਂਦਾ ਵਾਂ ਵੀ ਇੰਨਾ ਕਮਰਾ ਹਮੇਸ਼ਾ ਚਿੱਲ ਰਹਿੰਦਾ, ਠੰਡਾ ਰਹਿੰਦਾ। ਤੇ ਬਾਕੀ ਜੇ ਨਹੀਂ ਮਤਲਬ ਵੀ ਲੋੜ ਠੰਡੇ ਦੀ ਤੇ ਆ ਇਹਨੂੰ ਮਰੋੜ ਦੇਣਾ ਵਾ ਤੇ ਇਹਨੇ ਹੋ ਜਾਣਾ ਬੰਦ, ਠੀਕ ਆ, ਇਹਨੇ ਬੰਦ, ਏਸੀ ਨੇ ਬੰਦ ਹੋ ਜਾਣਾ। ਤੇ ਜੇ ਹੀਟ ਚਾਹੀਦੀ ਆ ਤੇ ਆਹ ਲਾਲ ਵਾਲਾ ਦਿਸਣ ਜਿਹੜਾ ਇਹਨੂੰ ਇਹਨੂੰ ਮਰੋੜ ਦੇਣਾ ਤੇ ਇਹਦੇ ਵਿੱਚ ਹੀ ਗਰਮ ਹਵਾ ਆਉਣ ਲੱਗ ਪੈਣੀ ਆ ਜੇ ਮੌਸਮ ਠੰਡੇ 'ਚ ਜਹਾਜ਼ ਪਹੁੰਚ ਜੇ।
ਇਹਨੇ ਫਿਰ ਆਪਾਂ ਨੂੰ ਗਰਮ ਹਵਾ ਦੇਣ ਲੱਗ ਪੈਣਾ ਤੇ ਕੈਬਿਨ ਆਪਣਾ ਜਿਹੜਾ ਬੜਾ ਸੋਹਣਾ ਹੈ ਗਰਮ ਹੋ ਜਾਣਾ, ਨਿੱਘਾ ਹੋ ਜਾਣਾ ਵਾ। ਤੇ ਆਪਾਂ ਆਪਣੇ ਕੈਬਿਨ ਦਾ ਜਿਹੜਾ ਟੈਂਪਰੇਚਰ ਆ ਉਹ ਇੱਥੋਂ ਕੰਟਰੋਲ ਕਰ ਸਕਦੇ ਹਾਂ, ਠੀਕ ਹੈ। ਬਾਕੀ ਇੱਧਰ ਆ ਬੜੀ ਸੋਹਣੀ ਇੱਕ ਪੇਂਟਿੰਗ ਲੱਗੀ ਆ। ਇਹ ਪੇਂਟਿੰਗਾਂ ਜਿਹੜੀਆਂ ਸਪੈਸ਼ਲ ਹੁੰਦੀਆਂ, ਸਾਡੀ ਕੰਪਨੀ ਵਾਲੇ ਐਗਜ਼ੀਬਿਸ਼ਨ 'ਚੋਂ ਇਹਨੂੰ ਖਰੀਦਦੇ ਆ, ਠੀਕ ਹੈ, ਨਿਲਾਮੀ 'ਚੋਂ ਇਹਨੂੰ ਖਰੀਦਦੇ। ਜਿਹੜੀ ਐਗਜ਼ੀਬਿਸ਼ਨ ਹੁੰਦੀ ਨਾ, ਜਿੱਥੇ ਬੜੀਆਂ ਸੋਹਣੀਆਂ ਪੇਂਟਿੰਗਾਂ ਲੱਗੀਆਂ ਹੁੰਦੀਆਂ, ਉੱਥੋਂ ਖਰੀਦਦੇ। ਇਹਨਾਂ ਨੂੰ ਮੁੱਲ ਵਾਹਵਾ ਮਹਿੰਗੀਆਂ ਪੇਂਟਿੰਗਾਂ ਹੁੰਦੀਆਂ ਇਹ, ਠੀਕ ਹੈ। ਬਾਕੀ ਸਭ ਤੋਂ ਜ਼ਰੂਰੀ ਅਸੈਂਸ਼ੀਅਲ ਚੀਜ਼ ਆਪਣਾ ਅਟੈਚ ਬਾਥਰੂਮ। ਕਮਰੇ ਦੇ ਨਾਲ ਆਪਣੇ ਕੈਬਿਨ ਦੇ ਵਿੱਚ ਅਟੈਚ ਬਾਥਰੂਮ ਆਪਣੇ ਹੁੰਦਾ। ਇਕੱਲੇ ਬੰਦੇ ਦਾ ਇਹ ਕੈਬਿਨ ਹੈ, ਇੱਕ ਬੰਦੇ ਦੇ ਯੂਜ਼ ਵਾਸਤੇ। ਇਹਦੇ ਵਿੱਚ ਆਪਣਾ ਅਟੈਚ ਬਾਥਰੂਮ ਇੱਦਾਂ ਦਾ ਹੁੰਦਾ ਕੁਛ, ਤੁਹਾਨੂੰ ਮੈਂ ਵਿਖਾਉਣਾ, ਠੀਕ ਹੈ ਜੀ। ਆਹ ਆਪਣਾ ਇਕੱਲੇ ਬੰਦੇ ਦੇ ਵਾਸਤੇ ਅਟੈਚ ਬਾਥਰੂਮ ਆ। ਇਹਦੇ ਵਿੱਚ ਆਪਣਾ ਆਪਣਾ ਬਾਹਰ ਜੰਗਲ ਪਾਣੀ ਜਾਣ ਵਾਸਤੇ ਸੀਟ ਹੈਗੀ ਆ, ਸ਼ਾਵਰ ਲੱਗਾ ਵਾ। ਗਰਮ ਠੰਡਾ ਪਾਣੀ ਇਹਦੇ ਵਿੱਚ ਚੌਵੀ ਘੰਟੇ ਆਉਂਦਾ ਵਾ। ਤੁਹਾਨੂੰ ਠੰਡੇ ਨਾਲ ਨਹਾਉਣਾ, ਗਰਮ ਨਾਲ ਨਹਾਉਣਾ, ਇਹ ਤੁਹਾਨੂੰ ਇਹਦੇ ਚੋਂ ਪਾਣੀ ਆਵੇ, ਇੱਥੋਂ ਮਰੋੜ ਕੇ ਠੰਡਾ ਕਰ ਲਓ, ਗਰਮ ਕਰ ਲਓ, ਠੀਕ ਹੈ। ਤੇ ਆਹ ਆਪਣਾ ਬਰੱਸ਼ ਵਗੈਰਾ ਕਰਨ ਵਾਸਤੇ ਲੱਗਾ, ਮਿਰਰ ਲੱਗਾ ਵਾ, ਠੀਕ ਹੈ, ਸਿੰਕ ਲੱਗਾ ਵਾ। ਇਕੱਲੇ ਬੰਦੇ ਦੇ ਯੂਜ਼ ਵਾਸਤੇ ਬਹੁਤ ਸੋਹਣਾ ਸੈਟਅਪ ਹੈਗਾ ਇੱਥੇ, ਠੀਕ ਹੈ। ਇੱਦਾਂ ਦਾ ਕੁਛ ਆਪਣਾ ਇਹ ਟੋਇਲਟ ਆ, ਠੀਕ ਹੈ। ਇਹਦੀ ਕਲੀਨਿੰਗ ਵੀ ਆਪਾਂ ਆਪ ਹੀ ਕਰਨੀ ਹੁੰਦੀ, ਠੀਕ ਹੈ ਜੀ। ਇੱਦਾਂ ਦਾ ਕੁਛ ਆਪਣਾ ਇਕੱਲੇ ਬੰਦੇ ਦੇ ਯੂਜ਼ ਵਾਸਤੇ ਹੁੰਦਾ ਵਾ ਤੇ ਵੇਖਣ ਨੂੰ ਕੁਛ ਇੱਦਾਂ ਦਾ ਆਪਣਾ ਕੈਬਿਨ ਜਿਹੜਾ ਇਹ ਲੱਗਦਾ ਵਾ, ਠੀਕ ਹੈ। ਇਹ ਆਪਣਾ ਕਮਰਾ ਤੇ ਲਗਭਗ ਸਾਰਿਆਂ ਦੇ ਕਮਰੇ ਜਿਹੜੇ ਉਹ ਸੇਮ ਇੱਦਾਂ ਦੇ ਹੀ ਆ, ਠੀਕ ਹੈ। ਇੱਧਰ ਵੀ ਤੁਹਾਨੂੰ ਮੈਂ ਵਿਖਾ ਦਿੰਦਾ, ਇੱਧਰ ਵੀ ਆਪਣੇ ਨਾਲ ਦੇ ਰਹਿੰਦੇ ਆ, ਇਸ ਤਰ੍ਹਾਂ ਐਲੀਵੇ ਬਣੇ ਆ। ਆਹ ਇੱਧਰ ਵੀ ਕਮਰੇ ਬਣੇ ਸਾਰੇ। ਇਸ ਟਾਈਮ ਅੱਜ ਐਤਵਾਰ ਆ ਤੇ ਜ਼ਿਆਦਾ ਬੰਦੇ ਸਾਰੇ ਸੁੱਤੇ ਆ, ਛੁੱਟੀ ਸਾਰਿਆਂ ਨੂੰ। ਤੇ ਮੈਂ ਵੀ ਹੁਣ ਡਿਊਟੀ ਕਰਕੇ ਆਇਆ ਵਾਂ ਤੇ ਹੁਣ ਮੈਂ ਵੀ ਫ੍ਰੀ ਆ, ਤਾਂ ਕਰਕੇ ਹੁਣ ਮੈਂ ਆਪਣੀ ਜਿਹੜੀ ਵੀਡੀਓ ਨਾ ਮੈਂ ਫ੍ਰੀ ਟਾਈਮ ਦੇ ਵਿੱਚ ਹੀ ਬਣਾਉਣਾ ਵਾਂ। ਮੈਨੂੰ ਇਹ ਹੁੰਦਾ ਵਾ ਵੀ ਜਦੋਂ ਵੀਡੀਓ ਉਦੋਂ ਬਣਾਈ ਜਾਵੇ ਜਦੋਂ ਕੋਈ ਡਿਸਟਰਬ ਨਾ ਹੋਵੇ, ਠੀਕ ਹੈ। ਤੇ ਆਹ ਤੇ ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਵਿਖਾਤਾ ਸੀ। ਤੇ ਇੱਧਰ ਵੀ ਇੱਕ ਇੱਕ ਕਰਕੇ ਮੰਜ਼ਿਲ ਦੇ ਵਿੱਚ ਤੁਹਾਨੂੰ ਮੈਂ ਵਿਖਾਉਂਦਾ ਆਉਂਦਾ ਉੱਪਰੋਂ। ਗਿਆਰਾਂ ਬਾਰਾਂ ਮੰਜ਼ਿਲਾਂ ਦਾ ਆਪਣਾ ਇਹ ਜਹਾਜ਼ ਆ ਤੇ ਇਹਦੇ ਵਿੱਚ ਆਵੇ ਲਿਫਟ ਵੀ ਲੱਗੀ ਹੁੰਦੀ ਆ ਉੱਪਰ ਥੱਲੇ ਜਾਣ ਨੂੰ। ਮੰਜ਼ਿਲਾਂ ਦੇ ਨਾਂ ਜਿਹੜੇ ਏ ਬੀ ਸੀ ਦੇ ਹਿਸਾਬ ਨਾਲ ਹੁੰਦੇ, ਏ ਬੀ ਸੀ ਤਰ੍ਹਾਂ ਕਰਕੇ ਜੀ ਡੈਕ ਤੱਕ ਇਹਦੇ ਉੱਪਰ ਤੱਕ ਆ, ਗਿਆਰਾਂ ਮੰਜ਼ਿਲਾਂ ਇਹਦੀਆਂ ਟੋਟਲ। ਬਾਕੀ ਪੌੜੀਆਂ ਵੀ ਹੈਗੀਆਂ ਵਾ ਉੱਪਰ ਤੱਕ ਜਾਣ ਵਾਸਤੇ, ਥੱਲੇ ਜਾਣ ਵਾਸਤੇ। ਇੱਧਰੋਂ ਐਂ ਜਾਵਾਂਗੇ ਉੱਪਰ, ਇੱਧਰ ਨੂੰ ਪੌੜੀਆਂ ਵਾ ਤੇ ਉੱਧਰ ਦੀ ਲਿਫਟ ਆ। ਤੇ ਆਵੇ ਇਸ ਤਰ੍ਹਾਂ ਆਪਣਾ ਸੀ ਡੈਕ, ਇਹਦੇ ਉੱਤੇ ਕੌਣ ਕੌਣ ਰਹਿੰਦਾ, ਕਿਹੜੇ ਕਿਹੜੇ ਆਵੇ। ਇਹਦੇ ਉੱਤੇ ਲਾਇਬ੍ਰੇਰੀ ਵੀ ਹੈਗੀ ਸੱਚ, ਆ ਵੇਖਾਂ ਭਲਾ ਮੈਂ ਇੱਕੋ ਮਿੰਟ, ਲਾਇਬ੍ਰੇਰੀ ਜੇ ਖੁੱਲ੍ਹੀ ਹੋਵੇ ਤੇ ਆਵੇ ਤੁਹਾਨੂੰ ਮੈਂ ਵਿਖਾਉਣਾ। ਕਿਤਾਬਾਂ ਪੜ੍ਹਨ ਦੇ ਸ਼ੌਕੀਨ ਵਾਸਤੇ ਲਾਇਬ੍ਰੇਰੀ ਵੀ ਹੈਗੀ ਆ। ਲਾਇਬ੍ਰੇਰੀ ਤੇ ਰਹਿ ਗਈ ਤੁਹਾਨੂੰ ਵਿਖਾਉਣ ਵਾਲੀ। ਆਵੇ ਇੱਧਰ ਲਾਇਬ੍ਰੇਰੀ ਜੇ, ਲਾਇਬ੍ਰੇਰੀ ਲਾਇਬ੍ਰੇਰੀ ਖੁੱਲ੍ਹੀ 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 ਹੈ ਲਾਇਬ੍ਰੇਰੀ। ਆਵੇ ਤੁਹਾਨੂੰ ਮੈਂ ਵਿਖਾਉਣਾ। ਹਾਂ, ਆਹ ਵੇਖੋ, ਆਪਣੇ ਜਹਾਜ਼ ਦੇ ਉੱਤੇ ਨਾ ਲਾਇਬ੍ਰੇਰੀ ਵੀ ਹੈਗੀ ਆ, ਬਾਬੇ ਯਿਸੂ ਮਸੀਹ ਦੀ ਫੋਟੋ ਲੱਗੀ, ਠੀਕ ਹੈ। ਇਹਦੇ ਵਿੱਚ ਬਾਈਬਲ, ਹੋਰ ਜਿਹੜੀਆਂ ਚੰਗੇ ਚੰਗੇ ਲੇਖਕਾਂ ਦੀਆਂ ਕਿਤਾਬਾਂ, ਹੋਰ ਇੰਗਲਿਸ਼ ਨਾਵਲ ਬੜੇ ਵਧੀਆ, ਸਾਰਾ ਕੁਛ ਇਹਦੇ ਵਿੱਚ ਪਿਆ ਵਾ। ਬੁੱਕਸ ਵਗੈਰਾ ਪੜ੍ਹਨ ਦੇ ਸ਼ੌਕੀਨ ਜਿਹੜੇ ਸਾਇਲੈਂਟ ਆਪਦਾ ਸ਼ਾਂਤੀ ਦੇ ਵਿੱਚ ਜਿਹਨੇ ਕੋਈ ਪੜ੍ਹਾਈ ਕਰਨੀ, ਉਹ ਬੰਦਾ ਇੱਥੇ ਬਹਿ ਕੇ ਵੀ ਆਪਣੀ ਪੜ੍ਹਾਈ ਕਰ ਸਕਦਾ ਵਾ। ਵੈਸੇ ਤਾਂ ਆਪਣਾ ਕਮਰਾ ਵੀ ਸ਼ਾਂਤੀ ਆ, ਉੱਥੇ ਕਿਹੜਾ ਕੋਈ ਆਉਂਦਾ ਵਾ, ਹੈ ਨਾ। ਇਹਦੇ ਨਾਲੋਂ ਵੱਧ ਹੋਰ ਸ਼ਾਂਤ ਕੀ ਹੋਣਾ, ਤੁਹਾਨੂੰ ਵਿਖਾ ਦਿੰਦਾ ਮੈਂ। ਇੱਦਾਂ ਦਾ ਕੋਈ ਕਮਰਾ ਆਪਣਾ ਤੇ ਇਹਦੇ ਨਾਲੋਂ ਵੱਧ ਹੋਰ ਕੀ ਸ਼ਾਂਤ ਹੋਣਾ। ਆਪਣੇ ਆਰਾਮ ਨਾਲ ਆਪਣੇ ਕਮਰੇ 'ਚ ਰਹੋ ਤੇ ਜੋ ਮਰਜ਼ੀ ਕਰੋ, ਹੈ ਨਾ। ਪ੍ਰਾਈਵੇਸੀ ਪੂਰੀ ਹੁੰਦੀ ਹੈ, ਕੋਈ ਕਿਸੇ ਦੀ ਡਿਸਟਰਬੈਂਸ ਨਹੀਂ। ਤੇ ਆਹ ਆਪਣਾ ਟੀ ਵੀ ਵੇਖਣ ਵਾਲਾ ਰੂਮ, ਸਿਨੇਮਾ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵਿਖਾਤਾ ਸੀ, ਆਪਣੇ ਨਾ ਜਹਾਜ਼ ਦੇ ਉੱਤੇ ਸਿਨੇਮਾ ਵੀ ਹੈਗਾ ਵਾ, ਠੀਕ ਹੈ। ਇੱਦਾਂ ਦਾ ਕੋਈ ਆਪਣਾ ਹਿਸਾਬ ਹੁੰਦਾ ਕਿਤਾਬ ਆਪਣੇ ਜਹਾਜ਼ ਦੇ ਉੱਤੇ।
ਤੇ ਆਹ ਘੜੀ ਵੀ ਇੱਕ ਤੁਹਾਨੂੰ ਵਿਖਾਉਣਾ ਆ, ਇਦਾਂ ਦੀ ਘੜੀ ਲੱਗੀ ਹੁੰਦੀ ਆ। ਇਹ ਟਾਈਮ ਸਾਰੀਆਂ ਸਾਰੇ ਯਾਨੀ ਕਿ ਐਲੀਵੇ ਜਿੰਨੀਆਂ ਮੰਜ਼ਲਾਂ ਸਾਰੀਆਂ ਦੇ ਆਟੋ ਸਿੰਕ ਟਾਈਮ ਹੁੰਦਾ, ਤੇ ਇਹਦੇ ਨਾਲ ਆਪਾਂ ਆਪਣੀ ਘੜੀ ਮੈਚ ਕੇ ਮੈਚ ਕਰਕੇ ਟਾਈਮ ਦੇ ਪਾਬੰਦ ਪੂਰੇ, ਠੀਕ ਹੈ। ਹਾਂਜੀ, ਤੇ ਇਸ ਤਰ੍ਹਾਂ ਫਿਰ ਆਪਾਂ ਮੰਜ਼ਿਲ ਬਾਈ ਮੰਜ਼ਿਲ ਮੈਂ ਤੁਹਾਨੂੰ ਵਿਖਾਉਂਦਾ ਆਉਣ ਡਿਆ। ਪੂਰਾ ਉੱਪਰੋਂ ਆਪਾਂ ਸਟਾਰਟ ਕੀਤਾ ਸੀ। ਪਿਛਲੀਆਂ ਵੀਡੀਓ ਜ਼ਰੂਰ ਵੇਖਿਓ ਤਾਂ ਜੋ ਤੁਹਾਨੂੰ ਪਤਾ ਲੱਗ ਜੇ ਕਿ ਆਪਣੇ ਜਹਾਜ਼ ਦੇ ਉੱਤੇ ਕੀ ਸਿਸਟਮ ਹੈ ਤੇ ਕੀ ਨਹੀਂ, ਠੀਕ ਹੈ। ਆਜੋ ਹੁਣ ਤੁਹਾਨੂੰ ਮੈਂ ਅੱਗੇ ਲੈ ਕੇ ਜਾਂਦਾ ਵਾਂ। ਆਹ ਵੀਡੀਓ ਜਿਹੜੀ ਹੁਣ ਆਪਾਂ ਨਾ ਇੱਥੇ ਸਟਾਪ ਕਰ ਦਿੰਦੇ ਆ, ਕਿਉਂਕਿ ਵੀਡੀਓ ਜ਼ਿਆਦਾ ਲੰਮੀ ਹੋ ਜਾਣੀ ਹੈ ਤੇ ਫਿਰ ਮੇਰੇ ਜਹਾਜ਼ ਤੇ ਇੰਟਰਨੈਟ ਵੀ ਬਹੁਤਾ ਜ਼ਿਆਦਾ ਮੈਨੂੰ ਨਹੀਂ ਮਤਲਬ ਸਪੀਡ ਵਾਲਾ ਮਿਲਦਾ, ਵੀਡੀਓ ਪੋਸਟ ਕਰਨ ਲੱਗਿਆਂ ਬੜੀ ਪ੍ਰੋਬਲਮ ਆਉਂਦੀ ਆ। ਇੰਟਰਨੈਟ ਸਾਡਾ ਸਮੁੰਦਰ ਦੇ ਵਿੱਚ ਹਮੇਸ਼ਾ ਚੱਲਦਾ ਰਹਿੰਦਾ ਵਾ, ਇੰਟਰਨੈਟ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਠੀਕ ਹੈ ਜੀ। ਇੰਟਰਨੈਟ ਜਿਹੜਾ ਉਹ ਸਟਾਰਲਿੰਕ ਦਾ ਲੱਗਾ, ਐਲੋਨ ਮਸਕ ਦਾ, ਇੰਟਰਨੈਟ ਹਮੇਸ਼ਾ ਆਪਣਾ ਚੱਲਦਾ ਰਹਿੰਦਾ ਵਾ। ਤੇ ਹੁਣ ਅਗਲੀ ਵੀਡੀਓ ਦੇ ਵਿੱਚ ਮੈਂ ਜਿਹੜਾ ਨਾ ਤੁਹਾਨੂੰ ਆਹ ਵਾਲਾ ਡੈਕ ਵਿਖਾਊਂਗਾ। ਇਹ ਡੈਕ ਜਿਹੜਾ ਆਪਣੇ ਜਹਾਜ਼ ਦਾ ਸਭ ਤੋਂ ਇੰਪੋਰਟੈਂਟ ਡੈਕ ਆ। ਇਹ ਬੀ ਡੈਕ ਤੇ ਆਪਾਂ ਆ ਗਏ ਆ। ਇੱਥੇ ਆਪਣੇ ਜਹਾਜ਼ ਦੀ ਰਸੋਈ ਰਸੋਈ ਆ, ਸਟੋਰ ਆ, ਆਪਣਾ ਮੈਸ ਰੂਮ ਆ, ਆਪਾਂ ਕੀ ਕੀ ਕਿੱਥੇ ਕਿੱਥੇ ਬਹਿ ਕੇ ਰੋਟੀ ਪਾਣੀ ਖਾਂਦੇ ਆ, ਸਾਰਾ ਕੁਝ ਆਪਣਾ ਇਸ ਡੈਕ ਤੇ ਆ। ਉਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਵਿਖਾਊਂਗਾ, ਠੀਕ ਹੈ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ। ਵੀਡੀਓ ਵਧੀਆ ਲੱਗੀ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ, ਠੀਕ ਹੈ ਜੀ। ਸਤਿ ਸ੍ਰੀ ਅਕਾਲ।